ਸਤਿ ਸ਼੍ਰੀ ਅਕਾਲ ਜੀ, ਤੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ। ਤੇ ਅੱਜ ਅਸੀਂ ਵਿਚਾਰ ਕਰਾਂਗੇ ਸੈਲਫ ਮੈਡੀਕੇਸ਼ਨ ਤੇ। ਸਾਡੇ ਲੋਕਾਂ ਨੂੰ ਆਦਤ ਹੈ ਕਿ ਸੈਲਫ ਮੈਡੀਕੇਸ਼ਨ, ਜਿਹੜਾ ਵੀ ਸਿਰ ਦਰਦ ਹੋਵੇ ਤੇ ਆਹ ਹਰੀ ਗੋਲੀ ਖਾ ਲੈ, ਜਾਂ ਕੋਈ ਨਾ ਕੋਈ ਚਾਹ ਦੇ ਨਾਲ ਇਹ ਚੀਜ਼ ਖਾ ਲੈ, ਦੁੱਧ ਦੇ ਨਾਲ ਇਹ ਚੀਜ਼ ਖਾ ਲੈ, ਤੇਰੀ ਸਿਰ ਦਰਦ ਠੀਕ ਹੋ ਜਾਏਗੀ, ਪੇਟ ਦਰਦ ਹੈ ਤੇ ਇਹ ਚੀਜ਼ ਖਾ ਲੈ। ਇਹਨੂੰ ਕਹਿੰਦੇ ਸੈਲਫ ਮੈਡੀਕੇਸ਼ਨ, ਕਿ ਡਾਕਟਰ ਦੀ ਸਲਾਹ ਤੋਂ ਬਗੈਰ ਜਿਹੜੀ ਅਸੀਂ ਦਵਾਈ ਆਪੇ ਹੀ ਖਾ ਲੈਂਦੇ ਹਾਂ ਨਾ, ਇਹ ਸੈਲਫ ਮੈਡੀਕੇਸ਼ਨ ਹੁੰਦੀ ਹੈ। ਦੇਖੋ ਦੋਸਤੋ, ਸੈਲਫ ਮੈਡੀਕੇਸ਼ਨ ਦੇ ਨੁਕਸਾਨ ਬਹੁਤ ਨੇ, ਇਹਦੇ ਫਾਇਦੇ ਨਹੀਂ ਹੈਗੇ। ਜ਼ਿੰਦਗੀ 'ਚ ਕਦੀ ਵੀ ਤੁਸੀਂ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਕਿਸੇ ਕੁਆਲੀਫਾਈਡ ਬੰਦੇ ਕੋਲੋਂ, ਕੁਆਲੀਫਾਈਡ ਡਾਕਟਰ ਕੋਲੋਂ ਪੁੱਛੇ ਬਗੈਰ ਦਵਾਈ ਨਹੀਂ ਖਾਣੀ ਚਾਹੀਦੀ। ਦੇਖੋ, ਦਵਾਈਆਂ ਦੇ ਸਾਈਡ ਇਫੈਕਟ ਬਹੁਤ ਨੇ। ਇੱਕ ਤੇ ਇਹ ਦਵਾਈਆਂ ਦੀ ਆਦਤ ਪੈ ਜਾਂਦੀ ਹੈ। ਜਿੱਦਾਂ ਹੁਣ ਪੇਨ ਕਿਲਰ ਹੈ, ਯਾਨੀ ਕਿ ਦਰਦ ਦੀ ਦਵਾਈ, ਦਰਦ ਦੀ ਦਵਾਈ ਤੁਸੀਂ ਖਾਣੀ ਸ਼ੁਰੂ ਕਰ ਦਿਓ ਤੇ ਦਰਦ ਹਮੇਸ਼ਾ ਤੁਹਾਨੂੰ ਥਕਾਵਟ ਜਿਹੀ ਮਹਿਸੂਸ ਹੁੰਦੀ ਹੋਏਗੀ, ਜਾਂ ਤੁਹਾਨੂੰ ਲੱਗੇਗਾ ਯਾਰ ਮੈਨੂੰ ਦਰਦ ਹੋ ਰਹੀ ਹੈ, ਲੱਤਾਂ 'ਚ ਦਰਦ ਹੋ ਰਹੀ ਹੈ, ਚਲੋ ਮੈਂ ਪੇਨ ਕਿਲਰ ਖਾ ਲੈਂਦਾ। ਉਹਦੀ ਆਦਤ ਪੈ ਜਾਂਦੀ ਹੈ। ਲਗਾਤਾਰ ਪੇਨ ਕਿਲਰ ਖਾਣ ਕਰਕੇ ਤੁਹਾਡੀ ਕਿਡਨੀ 'ਤੇ ਅਸਰ ਪੈ ਸਕਦਾ ਹੈ, ਲਿਵਰ 'ਤੇ ਅਸਰ ਪੈ ਸਕਦਾ ਹੈ, ਸਿਹਤ 'ਤੇ ਬਹੁਤ ਬੁਰਾ ਅਸਰ ਪੈ ਸਕਦਾ ਹੈ। ਇਸ ਕਰਕੇ ਸੈਲਫ ਮੈਡੀਕੇਸ਼ਨ ਨਾ ਕਰਿਆ ਕਰੋ। ਤੇ ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ ਜਿਹਦੇ ਵਿੱਚ ਆਪਾਂ ਤੁਹਾਨੂੰ ਸੈਲਫ ਮੈਡੀਕੇਸ਼ਨ ਬਾਰੇ ਦੱਸਿਆ।
ਹਾਰਟ ਨਹੀਂ ਚੱਲਦਾ ਪਿਆ ਨਾ?
ਬਾਪੂ, ਤਬੀਅਤ ਠੀਕ ਹੈ ਨਾ ਤੁਹਾਡੀ?
ਠੀਕ ਹੈ, ਪਰ ਤੁਹਾਡੇ ਕੰਨਾਂ 'ਚ ਆਵਾਜ਼ ਨਹੀਂ ਆਣੀ।
ਉਹ ਕਿਉਂ?
ਇਹਨੂੰ ਕੰਨਾਂ 'ਚ ਲਾ ਤੇ ਲਓ।
ਮੈਂ ਆਇਆ ਡਾਕਟਰ ਸਾਹਿਬ।
ਉਹ ਆਓ ਜੀ ਆਓ। ਉਹ ਬਾਪੂ ਜੀ, ਮੈਨੂੰ ਤਜਰਬਾ ਹੀ ਇੰਨਾ, ਉਦਾਂ ਹੀ ਪਤਾ ਲੱਗ ਜਾਂਦਾ ਕਿ ਤੁਹਾਨੂੰ ਕੀ ਪ੍ਰੋਬਲਮ ਹੈ।
ਪਹਿਲਾਂ ਮੇਰਾ ਤੇ ਸਿਆਪਾ ਕਰ ਲੈਣਾ ਸੀ।
ਉਹ ਬਾਪੂ ਜੀ ਆਪਣੇ ਦੋਸਤ ਨੇ, ਚੰਦਾ ਜੀ, ਉਹਨਾਂ ਦਾ ਬੇਟਾ। ਕੀ ਹਾਲ ਹੈ ਪਾਪਾ ਦਾ?
ਠੀਕ ਹੈ ਪਾਪਾ, ਠੀਕ ਹੈ।
ਹਾਂ, ਦੱਸ ਕਿੱਦਾਂ ਆਇਆ?
ਉਹ ਨਾ ਤੁਹਾਡੇ ਕੋਲ ਦਵਾਈ ਲੈ ਕੇ ਗਿਆ ਸੀਗਾ, ਉਹ ਠੀਕ ਨਹੀਂ ਹੋਈ, ਜਿਵੇਂ ਰੇਸ਼ਾ ਜੰਮ ਜਾਂਦਾ ਛਾਤੀ 'ਚ।
ਮੈਂ ਹੁਣੇ ਦਵਾਈ ਲਿਖ ਦਿੰਦਾ, ਕੋਈ ਗੱਲ ਨਹੀਂ।
ਤੇ ਠੀਕ ਕਿੱਥੋਂ ਹੋਣਾ? ਇਹ ਕਾਕਾ, ਰੇਸ਼ਾ ਜੰਮਦਾ ਨਾ, ਥੋੜੀ ਜਿਹੀ ਦਾਲਚੀਨੀ ਲੈ ਕੇ ਉਹਨੂੰ ਤਵੇ ਤੇ ਸਾੜ ਕੇ ਫਿਰ ਕੁੱਟ ਕੇ ਮਿਕਸੀ ਦੇ ਵਿੱਚ ਫੱਕੀ ਮਾਰੋ ਤੇ ਗਰਮ ਪਾਣੀ ਨਾਲ ਪੀਓ, ਅ, ਰੇਸ਼ਾ ਹੋ ਗਿਆ, ਹੋ ਗਿਆ।
ਠੀਕ ਹੋ ਜਾਊਗਾ?
ਦਵਾਈ ਨਾਲ ਨਹੀਂ ਚੱਲਣਾ ਕੰਮ।
ਮੈਂ ਦਵਾਈ ਵੀ ਲਿਖ ਦਿੰਦਾ, ਕੋਈ ਗੱਲ ਨਹੀਂ।
ਹਾਂਜੀ, ਉਹ ਇੱਕ ਹੋਰ ਸੀ ਪ੍ਰੋਬਲਮ ਜਿਹੜੀ ਮਿੱਟੀ ਘੱਟੇ ਨਾਲ ਨਾ ਜ਼ੁਕਾਮ ਹੋ ਜਾਂਦਾ, ਠੀਕ ਹੈ?
ਹਾਂ ਹਾਂ, ਉਹ ਅੱਜ ਕੱਲ੍ਹ ਬਾਰਿਸ਼ ਹੈ ਨਾ, ਉਹਦੇ ਚ ਇਦਾਂ ਹੁੰਦਾ ਵਾ।
ਹੈ ਇੱਕ ਮਿੰਟ।
ਹਾਂ।
ਦੇਸੀ ਘਿਓ ਘਰ ਚ ਹੈਗਾ? ਦੇਸੀ ਘਿਓ ਲਵੋ, ਦੋ ਬੂੰਦਾਂ ਇੱਧਰ ਪਾਓ, ਦੋ ਬੂੰਦਾਂ ਇੱਧਰ ਪਾਓ, ਜੜੋਂ ਗਿਆ ਬਿਲਕੁਲ ਖਤਮ।
ਤੇ ਇੱਕ ਉਹ ਵਾਈਫ ਦਾ ਕਰਾਇਆ ਚੈੱਕ, ਬੈਕ ਤੇ ਦਰਦ ਹੁੰਦੀ ਨਾ, ਉਹ ਬੈਕਬੋਨ ਸਾਰੀ।
ਹਾਂ ਹਾਂ, ਉਹ ਬੜੀ ਪੁਰਾਣੀ ਉਹਨਾਂ ਨੂੰ ਪ੍ਰੋਬਲਮ ਹੈ ਹੁਣੇ।
ਹਾਂਜੀ ਹਾਂਜੀ ਹਾਂਜੀ।
ਇਹ ਲੇਡੀਜ਼ ਦੀ ਪ੍ਰੋਬਲਮ ਹੁੰਦੀ ਆ ਹੈ ਨਾ। ਇਹਦੇ ਵਾਸਤੇ ਦਰਦ ਠੀਕ ਕਰਨ ਵਾਸਤੇ ਥੋੜਾ ਜਿਹਾ ਗਰੀ ਦਾ ਤੇਲ ਗਰਮ ਕਰਕੇ ਨਾ, ਕੋਸਾ ਕੋਸਾ, ਜ਼ਿਆਦਾ ਗਰਮ ਨਾ ਕਰੋ, ਜ਼ਿਆਦਾ ਗਰਮ ਨਾ ਪਿੱਠ ਸੜ ਜਾਂਦੀ ਹੈ। ਤੇ ਉਹ ਇੰਨਾ ਕੁ ਹੱਥ ਲਾ ਕੇ ਐ ਐ ਐ ਐ ਐ ਐ ਸੱਤ ਵਾਰੀ ਕਰਨਾ, ਤਿੰਨ ਦਿਨ, ਕਮਰ ਦਰਦ ਜ਼ਿੰਦਗੀ 'ਚ ਨਹੀਂ ਕਦੀ ਹੋਈ।
ਉਹ ਬਾਪੂ ਜੀ, ਇਹ ਆਹ ਫੜੋ ਸਟੈਥੋ ਤੇ ਆਹ ਲਓ ਪਰਚੀ।
ਅ, ਡਾਕਟਰ ਸਾਹਿਬ, ਤੁਸੀਂ ਕਿੱਥੇ ਚੱਲੇ ਹੋ?
ਮੈਂ ਚੱਲਾਂ, ਤੁਸੀਂ ਆਪੇ ਹੀ ਦੱਸ ਦਿਓ ਉਹਨੂੰ ਦਵਾਈਆਂ ਜਿਹੜੀ ਦੱਸਣੀਆਂ।
ਜਦੋਂ ਦਾ ਸੋਸ਼ਲ ਮੀਡੀਆ ਸ਼ੁਰੂ ਹੋਇਆ ਨਾ, ਉਹਦੇ ਨਾਲ ਲੋਕਾਂ ਨੂੰ ਸੈਲਫ ਮੈਡੀਕੇਸ਼ਨ ਦੀ ਹੋਰ ਆਦਤ ਪੈ ਗਈ ਹੈ। ਕੋਈ ਵੀ ਬਿਮਾਰੀ ਹੁੰਦੀ ਹੈ, ਕੋਈ ਵੀ ਪ੍ਰੋਬਲਮ ਹੁੰਦੀ ਹੈ, ਹਰ ਬੰਦਾ ਸੋਸ਼ਲ ਮੀਡੀਆ ਤੇ ਭਰਦਾ ਕਿ ਮੈਨੂੰ ਇਹ ਪ੍ਰੋਬਲਮ ਹੈ, ਇਹਦਾ ਇਲਾਜ ਦੱਸਿਆ ਜਾਏ। ਉਹ ਸੋਸ਼ਲ ਮੀਡੀਆ ਤੋਂ ਹੀ ਕੋਈ ਨਾ ਕੋਈ ਇਲਾਜ ਲੱਭ ਕੇ ਆਪਣਾ ਇਲਾਜ ਆਪੇ ਹੀ ਕਰਨਾ ਸ਼ੁਰੂ ਕਰ ਦਿੰਦੇ ਨੇ। ਦੋਸਤੋ, ਜੇ ਸਾਰਾ ਕੁਝ ਸੋਸ਼ਲ ਮੀਡੀਆ ਤੋਂ ਹੋਣ ਲੱਗਾ ਤੇ ਡਾਕਟਰਾਂ ਦੀ ਕੀ ਲੋੜ ਹੈ? ਇੰਨੀਆਂ ਇੰਨੀਆਂ ਪੜ੍ਹਾਈਆਂ ਕਰਕੇ ਕੁਆਲੀਫਾਈਡ ਡਾਕਟਰ ਜਿਹੜੇ ਨੇ ਹਸਪਤਾਲਾਂ 'ਚ ਬੈਠੇ ਨੇ, ਉਹ ਐਵੇਂ ਬੈਠੇ ਨੇ। ਤੁਸੀਂ ਜੇ ਸੋਸ਼ਲ ਮੀਡੀਆ ਤੋਂ ਹੀ ਆਪਣਾ ਇਲਾਜ ਕਰ ਲਓ। ਮੇਰਾ ਇੱਕ ਦੋਸਤ ਹੈ, ਮੈਂ ਉਹਦੇ ਘਰ ਗਿਆ ਤੇ ਸਬਜ਼ੀ ਬਣਾਉਣ ਡਿਆ। ਮੈਂ ਕਿਹਾ, ਯਾਰ ਤੈਨੂੰ ਤਾਂ ਕੁਕਿੰਗ ਦਾ ਬਿਲਕੁਲ ਸ਼ੌਂਕ ਨਹੀਂ ਸੀਗਾ, ਤੂੰ ਰਸੋਈ ਦੇ ਵਿੱਚ ਵੜਿਆ ਹੋਇਆ, ਕੀ ਚੱਕਰ ਕੀ ਹੈ? ਕਹਿੰਦਾ, ਅਸਲ 'ਚ ਨਾ ਮੇਰੇ ਪਿੱਠ ਦਰਦ ਹੋ ਰਹੀ ਸੀਗੀ ਤੇ ਉਹਦੇ ਕਰਕੇ ਮੈਂ ਸਬਜ਼ੀ ਬਣਾ ਰਿਹਾ। ਮੈਂ ਕਿਹਾ, ਪਿੱਠ ਦਰਦ ਹੋ ਰਹੀ ਸੀ, ਉਹ ਸਬਜ਼ੀ ਬਣਾ ਰਿਹਾ, ਸਬਜ਼ੀ ਦਾ ਪਿੱਠ ਦਰਦ ਨਾਲ ਕੀ ਲਿੰਕ ਹੋਇਆ? ਕਹਿੰਦਾ, ਪਿੱਠ ਦਰਦ ਹੋ ਰਹੀ ਸੀ, ਮੈਂ ਆਪਣਾ ਸੋਸ਼ਲ ਮੀਡੀਆ ਖੋਲ੍ਹਿਆ ਤੇ ਦੇਖਣ ਡਿਆ ਸੀਗਾ ਕਿਹੜੀ ਦਵਾਈ ਖਾਣੀ ਚਾਹੀਦੀ ਹੈ, ਕਿਹੜਾ ਇਲਾਜ ਕਰਨਾ ਚਾਹੀਦਾ। ਉਹ ਤੇ ਲੱਭਾ ਨਹੀਂ ਮੈਨੂੰ, ਮੈਨੂੰ ਸਬਜ਼ੀ ਬਣਾਉਣ ਦਾ ਤਰੀਕਾ ਲੱਭ ਗਿਆ, ਮੈਂ ਸਬਜ਼ੀ ਬਣਾਉਣੀ ਸ਼ੁਰੂ ਕਰ ਦਿੱਤੀ। ਹੁਣ ਮੈਨੂੰ ਸ਼ੌਂਕ ਪੈ ਗਿਆ ਸਬਜ਼ੀਆਂ ਬਣਾਉਣ ਦਾ। ਪਿੱਛੇ ਮੈਂ ਕੈਨੇਡਾ ਗਿਆ, ਮੈਨੂੰ ਬੜਾ ਪੁਰਾਣਾ ਦੋਸਤ ਮਿਲਿਆ, ਉਹ ਡਾਕਟਰ ਸੀ ਇੱਥੇ ਇੰਡੀਆ ਦੇ ਵਿੱਚ। ਮੈਂ ਉੱਥੇ ਪੁੱਛਿਆ ਉਹਨੂੰ, ਭਰਾਵਾ ਤੂੰ ਉੱਥੇ ਕੀ ਕਰਦਾ ਹੈ, ਕੀ ਕੰਮ ਕਰਦਾ ਹੈ, ਪ੍ਰੈਕਟਿਸ ਠੀਕ ਚੱਲ ਰਹੀ ਹੈ? ਉਹ ਕਹਿੰਦਾ, ਨਹੀਂ ਨਹੀਂ, ਮੈਂ ਤਾਂ ਇੱਥੇ ਟਰਾਲਾ ਚਲਾਉਂਦਾ। ਮੈਂ ਟਰਾਲਾ ਚਲਾਉਂਦਾ? ਇੰਡੀਆ 'ਚ ਤੂੰ ਡਾਕਟਰ ਸੀਗਾ, ਇੱਥੇ ਟਰਾਲਾ ਚਲਾਉਂਦਾ। ਕਹਿੰਦਾ, ਭਰਾਵਾ ਇੰਡੀਆ 'ਚ ਹੁਣ ਸਾਰੇ ਆਪੇ ਹੀ ਡਾਕਟਰ ਬਣ ਗਏ ਨੇ, ਸਾਰੇ ਮਰੀਜ਼ ਡਾਕਟਰ ਬਣ ਗਏ ਨੇ, ਸਾਰਾ ਦਿਨ ਮੋਬਾਈਲ 'ਤੇ ਦੇਖਦੇ ਰਹਿੰਦੇ ਕਿਹੜੀ ਦਵਾਈ ਖਾਣੀ, ਕੀ ਕਰਨਾ। ਸਾਡੇ ਕੋਲ ਤਾਂ ਪੇਸ਼ੈਂਟ ਆਉਂਦੇ ਹੀ ਨਹੀਂ ਗੇ, ਹੁਣ ਉੱਥੇ ਆ ਕੇ ਟਰਾਲਾ ਹੀ ਚਲਾਉਣਾ ਪੈਣਾ। ਇੱਕ ਤਾਂ ਹੁੰਦੀ ਸੈਲਫ ਮੈਡੀਕੇਸ਼ਨ ਅਤੇ ਇੱਕ ਹੁੰਦੇ ਜਿਹੜੇ ਅਨਕੁਆਲੀਫਾਈਡ ਡਾਕਟਰਸ, ਜਿੱਦਾਂ ਝੋਲਾ ਛਾਪ ਡਾਕਟਰ ਕਹਿੰਦੇ ਨੇ, ਉਹ ਵੀ ਸੈਲਫ ਮੈਡੀਕੇਸ਼ਨ ਤੋਂ ਜ਼ਿਆਦਾ ਖਤਰਨਾਕ ਹੁੰਦੇ ਨੇ। ਉਹ ਕਈ ਵਾਰੀ ਤੁਹਾਨੂੰ ਇਹੋ ਜਿਹੀਆਂ ਦਵਾਈਆਂ ਦਿੰਦੇ ਨੇ ਜਿਹਦੇ ਨਾਲ ਤੁਸੀਂ ਠੀਕ ਤੇ ਜਲਦੀ ਹੋ ਜਾਂਦੇ ਹੋ, ਪਰ ਉਹਨਾਂ ਦਵਾਈਆਂ ਦੀ ਆਦਤ ਪੈ ਜਾਂਦੀ ਹੈ। ਉਹਨਾਂ ਦੇ ਸਾਈਡ ਇਫੈਕਟ ਬਹੁਤ ਨੇ ਜਿਹੜੇ ਤੁਹਾਡੇ ਕਿਡਨੀ, ਲਿਵਰ ਜਾਂ ਤੁਹਾਡੀ ਸਿਹਤ 'ਤੇ ਬਹੁਤ ਨੁਕਸਾਨ ਕਰਦੇ ਨੇ। ਤੇ ਆਓ ਦੋਸਤੋ, ਸੈਲਫ ਮੈਡੀਕੇਸ਼ਨ ਬਾਰੇ ਆਪਾਂ ਇੱਕ ਹੋਰ ਛੋਟਾ ਜਿਹਾ ਕਲਿੱਪ ਦੇਖੀਏ।
ਕਮਾਲ ਹੈ, ਡਾਕਟਰਾਂ ਦੇ ਹਸਪਤਾਲਾਂ 'ਚ ਬੜੀਆਂ ਲਾਈਨਾਂ ਲੱਗੀਆਂ ਹੋਈਆਂ। ਐਡਾ ਵਧੀਆ ਆਪਾਂ ਡਾਕਟਰ ਲਿਖ ਕੇ ਲਾਇਆ, ਬੰਦਾ ਹੀ ਕੋਈ ਨਹੀਂ ਆਉਂਦਾ, ਬੋਹਣੀ ਨਹੀਂ ਹੋਈ ਸਵੇਰ। ਲੈ ਵਾਹ। ਹੈਲੋ, ਹਾਂਜੀ ਹਾਂਜੀ ਹਾਂ ਬੋਲ ਰਿਹਾ।
ਹੈਲੋ, ਹਾਂਜੀ ਡਾਕਟਰ ਸਾਹਿਬ। ਉਹ ਨਾ ਮੇਰੇ ਕੋਲ ਆ ਨਹੀਂ ਹੋਣਾ, ਮੇਰੇ ਪੇਟ 'ਚ ਬਹੁਤ ਜ਼ਿਆਦਾ ਦਰਦ ਹੈ। ਤੁਸੀਂ ਮੈਨੂੰ ਕਿਸੇ ਤਰੀਕੇ ਦਵਾਈ ਦੱਸ ਦਿਓ।
ਅੱਛਾ, ਪੇਟ ਦਰਦ ਆ। ਤੁਸੀਂ ਇੱਦਾਂ ਕਰੋ, ਆਪਣਾ ਨੰਬਰ ਲਿਖਾਇਓ ਜਰਾ।
Double eight four seven five eight seven zero three one.
ਠੀਕ ਹੈ, ਮੈਂ ਦੋ ਮਿੰਟ ਬਾਅਦ ਤੁਹਾਡੇ ਨੰਬਰ 'ਤੇ ਨਾ ਦਵਾਈ ਲਿਖ ਕੇ ਭੇਜਦਾ ਤੇ ਤੁਸੀਂ ਮੇਰੇ ਪੈਸੇ ਪਾ ਦੇਣਾ, ਮੈਂ ਤੁਹਾਨੂੰ ਆਪਣਾ ਬਾਹਰ ਭੇਜ ਦਾਂਗਾ। ਠੀਕ ਹੈ ਜੀ,
ਹਾਂ, ਕੋਈ ਨਹੀਂ, ਬਾਰਕੋਡ ਭੇਜ ਦਿਓ, ਕੋਈ ਚੱਕਰ ਨਹੀਂ ਗਾ।
ਓਕੇ। ਹਾਂਜੀ, ਡਾਕਟਰ ਗੋਇਲ ਜੀ। ਹਾਂਜੀ ਹਾਂਜੀ ਸਰ। ਹਾਂ, ਉਹ ਬਸ ਜੀ ਗਾਹਕ ਆ ਹੀ ਗਿਆ, ਫੋਨ ਆਇਆ ਸੀ। ਆ ਪੇਟ ਦਰਦ ਦੀ ਦਵਾਈ ਦੱਸੋ ਕੋਈ, ਮੇਰੇ ਨੰਬਰ 'ਤੇ ਭੇਜ ਦਿਓ। ਹਾਂਜੀ ਹਾਂਜੀ, ਠੀਕ ਹੈ, thank you.
ਹੈਲੋ।
ਹਾਂ ਭਾਜੀ, ਆ ਦਵਾਈ ਲਿਖ ਕੇ ਭੇਜੀ ਆ। ਹਾਂ, ਤੇ ਮੇਰੇ ਅਕਾਊਂਟ 'ਚ ਪਾ ਦਿਓ ਤੁਸੀਂ ਢਾਈ ਸੌ ਰੁਪਈਆ ਹੈ।
ਡਾਕਟਰ ਸਾਹਿਬ, ਇਹ ਤਾਂ ਸਿੰਪਲ ਪੇਨ ਕਿਲਰ ਭੇਜਤੀ ਤੁਸੀਂ।
ਹਾਂਜੀ ਹਾਂਜੀ, ਪੇਨ ਕਿਲਰ ਹੀ ਹੈ, ਪੇਟ ਦਰਦ ਹੋ ਰਹੀ ਤੁਹਾਡੀ।
ਉਹ ਐਕਚੁਅਲੀ ਜਨਾਬ ਮੇਰੇ ਪੇਟ 'ਚ ਨਹੀਂ, ਮਤਲਬ ਮੇਰੀ ਕਿਡਨੀ 'ਚ ਦਰਦ ਹੈਗੀ ਹੈ, ਉਹਦੀ ਦਵਾਈ ਭੇਜੋ।
ਭਾਜੀ, ਕਿਡਨੀ ਨਾਲ ਨਹੀਂ ਆਪਾਂ ਪੰਗਾ ਲੈਂਦੇ, ਕਿਸੇ ਸਿਆਣੇ ਡਾਕਟਰ ਨੂੰ ਦਿਖਾਓ। ਹਾਂ,
ਸਿਆਣੇ ਡਾਕਟਰ ਕੋਲ?
ਐਵੇਂ ਪੰਗਾ ਲਾ ਕੇ ਬਹਿ ਜੀ ਯਾਰ, ਕਮਾਲ ਆ। ਹਾਂਜੀ, ਆਜੋ ਭਾਜੀ। ਕੀ ਗੱਲ, ਬਾਹਰ ਖੜੇ ਹਫਤਾ ਆਪਣੀ ਦੁਕਾਨ ਆ।
ਇੱਥੇ ਪੈਂਚਰਾਂ ਦੀ ਦੁਕਾਨ ਹੁੰਦੀ ਸੀਗੀ, ਪੈਂਚਰ ਲਾਉਣ ਦੀ।
ਹੁੰਦੀ ਨਹੀਂ ਸੀ, ਹੈਗੀ ਆ। ਉਹ ਭਾਜੀ, ਲੋਕਾਂ ਨੇ ਟਿਊਬਲੈਸ ਟਾਇਰ ਲਵਾ ਲਏ ਆ ਵੱਡੀਆਂ ਵੱਡੀਆਂ ਕੰਪਨੀਆਂ ਦੇ, ਟਾਇਰ ਪੈਂਚਰ ਹੀ ਨਹੀਂ ਹੁੰਦੇ। ਫਿਰ ਇਹ ਦੇਖੋ ਨਾ, ਸਟੈਥੋ ਪਾਇਆ ਤੇ ਡਾਕਟਰੀ ਸ਼ੁਰੂ ਕਰਤੀ।
ਯਾਰ ਚਲੋ ਮੈਂ ਡਾਕਟਰ ਕੋਲ ਵੀ ਜਾਣਾ ਸੀਗਾ
ਉਹ ਭਾਜੀ, ਪੈਂਚਰਾਂ ਦੀ ਦੁਕਾਨ ਸੀ, ਵੱਡੇ ਵੱਡੇ ਟਰੱਕਾਂ ਨੂੰ ਪੈਂਚਰ ਲਾ ਸਕਦੇ ਆ, ਤੇ ਵੱਡੇ ਵੱਡੇ ਬੰਦਿਆਂ ਨੂੰ ਠੀਕ ਨਹੀਂ ਕਰ ਸਕਦੇ?
ਤੇ ਚਲੋ ਮੈਂ ਦੇਖ ਲੈਣਾ, ਤੁਹਾਡੇ ਕੋਲੋਂ ਦਵਾਈ ਖਾ ਕੇ ਦੇਖ ਲੈਣਾ।
ਟਰਾਈ
ਮੈਂ ਬੜੀ ਜਗ੍ਹਾ ਟਰਾਈ ਕੀਤੀ ਹੈ, ਮੇਰੇ ਨਾਲ ਅੱਧੇ ਸਿਰ ਦੀ ਦਰਦ ਠੀਕ ਹੀ ਨਹੀਂ ਹੁੰਦੀ।
ਇੱਧਰ ਵੀ ਟਰਾਈ ਕਰੋ।
ਦੱਸੋ।
ਅੱ- ਅੱਧੇ ਸਿਰ ਦੇ ਕਿਹੜੇ ਪਾਸੇ, ਸੱਜੇ ਖੱਬੇ?
ਸੱਜੇ ਪਾਸੇ ਆ।
ਮੈਂ ਹੁਣੇ ਭਾਜੀ ਅ, ਅ, ਇਹ ਇੱਕ ਬੜਾ ਸਟਰੋਂਗ ਪੇਨ ਕਿਲਰ ਹੈ।
ਅੱਛਾ ਜੀ।
ਇਹਨਾਂ ਦਾ ਸਿਰ ਦੀ, ਪੂਰੇ ਸਿਰ ਦੀ ਦਰਦ ਠੀਕ ਹੋ ਜਾਂਦੀ ਹੈ।
ਨਹੀਂ, ਪਰ ਮੈਨੂੰ ਤਾਂ ਅੱਧੇ ਸਿਰ ਦੀ ਦਰਦ ਹੈ ਨਾ, ਸੱਜੇ ਪਾਸੇ, ਸੱਜੇ।
ਸੱਜੇ ਪਾਸੇ ਗੋਲੀ ਨੂੰ ਤੋੜ ਕੇ ਅੱਧੀ ਕਰੋ, ਸੱਜਾ ਪਾਸਾ ਖਾ ਲਓ, ਦਰਦ ਗਈ ਗਈ।
ਹਾਂ। ਹਾਂ, ਠੀਕ ਹੈ ਡਾਕਟਰ ਸਾਹਿਬ, ਮਤਲਬ ਠੀਕ ਹੈ ਭਾਜੀ, ਮੈਂ ਦਵਾਈ ਬਾਹਰੋਂ ਲੈ ਲਾਂਗਾ। ਦੱਸੋ ਸੇਵਾ ਕੀ ਕਿੰਨੇ ਪੈਸੇ?
ਕੋਈ ਨਹੀਂ, ਅੱਧੇ ਸਿਰ ਦੀ ਦਰਦ ਦੇ ਪੈਸੇ ਵੀ ਲਾ ਲੈਂਦੇ ਆ। ਪੈਂਚਰਾਂ ਦਾ ਕੰਮ ਹਾਲੇ ਛੱਡਿਆ ਨਹੀਂ, ਪਰ ਆਪਣੇ ਸਕੂਟਰ ਦੱਸੋ ਕਿੱਥੇ ਪਿਆ, ਅਸੀਂ ਹਾਲੇ ਪੈਂਚਰ ਵੀ ਲਾ ਲੈਂਦੇ ਆ।
ਕਈ ਤਾਂ ਤੁਹਾਡੇ ਰਿਸ਼ਤੇਦਾਰ ਜਾਂ ਗੁਆਂਢੀ ਜਿਹੜੇ ਨਾ, ਉਹ ਆਪਣੇ ਆਪ ਨੂੰ ਡਾਕਟਰ ਸਮਝਦੇ ਨੇ। ਮੇਰੇ ਪੇਟ ਦਰਦ ਬਹੁਤ ਹੁੰਦੇ ਸੀ, ਮੈਂ ਕਈ ਦਵਾਈਆਂ ਖਾਧੀਆਂ, ਕਈ ਕੁਝ ਕਰ ਲਿਆ, ਕਈ ਹਿੰਗ ਵੀ ਖਾ ਲਈ, ਜਵੈਣ ਵੀ ਖਾ ਲਈ, ਸਾਰਿਆਂ ਨੇ ਸਲਾਹਾਂ ਦੇ ਦਿੱਤੀਆਂ। ਉਹ ਮੇਰਾ ਗੁਆਂਢੀ ਇੱਕ ਘਰ ਆਇਆ, ਕਹਿੰਦਾ ਕੀ ਹੋਇਆ ਕੀ ਹੈ? ਉਹ ਮੈਂ ਕਿਹਾ ਭਰਾ ਪੇਟ ਦਰਦ ਬਹੁਤ ਹੁੰਦੀ ਪਈ ਹੈ, ਢਿੱਡ ਪੀੜ ਬਹੁਤ ਜ਼ਿਆਦਾ ਹੁੰਦੀ ਹੈ, ਸਾਰਾ ਕੁਝ ਕਰਕੇ ਦੇਖ ਲਿਆ, ਲੱਗਦਾ ਮੈਨੂੰ ਹਸਪਤਾਲ ਜਾਣਾ ਪੈਣਾ, ਹਸਪਤਾਲ ਡਾਕਟਰ ਨੇ ਮੈਨੂੰ ਦਾਖਲ ਕਰ ਲੈਣਾ। ਕਹਿੰਦਾ ਤੂੰ ਫਿਕਰ ਨਾ ਕਰ, ਤੇਰੀ ਪੇਟ ਦਰਦ ਹੁਣੇ ਠੀਕ ਕਰਦਾ। ਕਹਿੰਦਾ ਇੱਕ ਪਲਾਸ ਲੈ ਕੇ ਆ। ਮੈਂ ਪਲਾਸ ਕੀ ਕਰਨਾ ਯਾਰ, ਪੇਟ ਦਰਦ ਦਾ ਕੀ ਕਰਨਾ ਪਲਾਸ? ਕਹਿੰਦਾ ਲੈ ਕੇ ਤੇ ਆ ਨਾ। ਮੈਂ ਕਿਹਾ ਠੀਕ ਹੈ ਭਰਾ। ਉਹਨੇ ਕੀਤਾ ਕਿ ਪਲਾਸ ਦੇ ਨਾਲ ਮੇਰਾ ਦੰਦ ਹਿਲਾਤਾ। ਦੰਦ ਹਿਲਾਇਆ, ਮੇਰੇ ਦੰਦ 'ਚ ਇੰਨੀ ਜ਼ਿਆਦਾ ਦਰਦ ਹੋਈ, ਇੰਨੀ ਜ਼ਿਆਦਾ ਦਰਦ ਹੋਈ। ਉਹ ਮੈਂ ਕਿਹਾ ਭਰਾਵਾ ਮੇਰੇ ਦੰਦ ਬਹੁਤ ਪੀੜ ਹੋ ਰਿਹਾ, ਬਹੁਤ ਪੀੜ ਹੋ ਰਿਹਾ। ਕਹਿੰਦਾ ਪੇਟ ਕਿੱਦਾਂ ਹੈ, ਢਿੱਡ ਪੀੜ ਕਿੱਦਾਂ ਹੈ? ਮੈਂ ਕਿਹਾ ਢਿੱਡ ਤਾਂ ਠੀਕ ਹੈ, ਦੰਦ ਦਾ ਕੀ ਕਰਾਂ? ਕਹਿੰਦਾ ਭਰਾਵਾ ਪੇਟ ਦਰਦ ਦੀ ਮੇਰੇ ਕੋਲ ਕੋਈ ਦਵਾਈ ਨਹੀਂ ਲੱਭੀ ਤੇ ਮੈਂ ਧਿਆਨ ਦੂਜੇ ਪਾਸੇ ਲਾਤਾ ਤੇਰਾ ਦੰਦ ਵੱਲ, ਹੁਣ ਤੇਰਾ ਦੰਦ ਦਰਦ ਹੁੰਦਾ ਪਿਆ ਨਾ, ਦੰਦ ਦਰਦ ਦੀ ਦਵਾਈ ਮੇਰੇ ਕੋਲ ਹੈਗੀ ਐ, ਖਾ। ਬਾਕੀ ਦੋਸਤੋ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਨੇ ਘਰ ਦੀ ਰਸੋਈ ਚੋਂ ਕਈ ਇਲਾਜ ਲੱਭੇ ਨੇ ਜਿਹਦੇ ਨਾਲ ਬਹੁਤ ਬਿਮਾਰੀਆਂ ਠੀਕ ਹੁੰਦੀਆਂ ਨੇ, ਪਰ ਛੋਟੀਆਂ ਬਿਮਾਰੀਆਂ। ਬਾਕੀ ਦੋਸਤੋ ਆਪਾਂ ਬਜ਼ੁਰਗਾਂ ਦੇ ਜਿਹੜੇ ਛੋਟੇ ਛੋਟੇ ਨੁਸਖੇ ਨੇ, ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੇ।
ਛੋਟੇ ਛੋਟੇ ਨੁਸਖਿਆਂ ਦੇ ਨਾਲ ਵੀ ਤੁਸੀਂ ਠੀਕ ਹੁੰਦੇ ਹੋ, ਪਰ ਕੋਸ਼ਿਸ਼ ਕਰੋ ਕਿ ਡਾਕਟਰ ਦੀ ਸਲਾਹ ਤੋਂ ਬਗੈਰ ਕੋਈ ਦਵਾਈ ਨਾ ਲਓ। ਮੈਡੀਸਨ ਜਿਹੜੀ ਹੈਗੀ ਹੈ, ਕੋਈ ਐਲੋਪੈਥੀ ਜਾਂ ਕੋਈ ਵੀ ਮੈਡੀਸਨ ਜਿਹੜੀ ਹੈ, ਉਹ ਬਿਨਾਂ ਸਲਾਹ ਤੋਂ ਨਾ ਲਓ, ਜਿਹਦਾ ਤੁਹਾਡਾ ਸਾਈਡ ਇਫੈਕਟ ਹੋ ਸਕਦਾ ਹੈ। ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਆਪੇ ਹੀ ਆਪਣਾ ਇਲਾਜ ਨਾ ਕਰੋ, ਆਪੇ ਹੀ ਜਾ ਕੇ ਦਵਾਈ ਲੈ ਆਂਦੀ, ਆਪੇ ਹੀ ਪੜ੍ਹ ਕੇ ਦਵਾਈ ਲੈ ਆਂਦੀ, ਇੱਦਾਂ ਦਾ ਕੰਮ ਨਾ ਕਰੋ। ਹਮੇਸ਼ਾ ਡਾਕਟਰ ਦੀ ਸਲਾਹ ਲਓ, ਡਾਕਟਰ ਦੀ ਸਲਾਹ ਦੇ ਨਾਲ ਹੀ ਦਵਾਈ ਲੈਣੀ ਚਾਹੀਦੀ ਹੈ। ਮੈਨੂੰ ਇੱਕ ਵਾਰੀ ਅੱਧੇ ਸਿਰ ਦੀ ਦਰਦ ਸ਼ੁਰੂ ਹੋ ਗਈ। ਅੱਧੇ ਸਿਰ ਦੀ ਦਰਦ ਇੰਨੀ ਜ਼ਿਆਦਾ ਕਿ ਸਮਝ ਲੱਗੇ ਮੈਂ ਕਰਾਂ ਕੀ। ਦਿਲ ਕਰੇ ਕਿ ਸਿਰ ਜਿਹੜਾ ਨਾ ਕੰਧਾਂ 'ਚ ਮਾਰਾਂ, ਇੰਨੀ ਜ਼ਿਆਦਾ ਦਰਦ ਹੋਵੇ। ਮੇਰਾ ਇੱਕ ਦੋਸਤ ਆਇਆ, ਕਹਿੰਦਾ ਯਾਰ ਗੱਲ ਹੀ ਕੋਈ ਨਹੀਂ, ਤੈਨੂੰ ਹੋਇਆ ਕੀ ਹੈ? ਮੈਂ ਕਿਹਾ ਯਾਰ ਅੱਧੇ ਸਿਰ ਦੀ ਦਰਦ ਹੈ, ਬਹੁਤ ਜ਼ਿਆਦਾ ਦਰਦ ਹੈਗੀ ਹੈ। ਕਹਿੰਦਾ ਇੱਦਾਂ ਕਰੋ, ਤੁਸੀਂ ਨਾ ਕਲੌਂਜੀ ਲਓ, ਕਲੌਂਜੀ ਕਲੌਂਜੀ ਥੋੜ੍ਹਾ ਦੇਸੀ ਘਿਓ ਪਾਓ ਉਹਦੇ 'ਚ, ਫਿਰ ਜਵੈਨ ਪਾਓ ਉਹ 'ਚ, ਕਈ ਕੁਛ ਉਹਨੇ ਉਹਨਾਂ ਨੇ ਇੱਕ ਨੁਸਖਾ ਜਿਹਾ ਦੱਸਿਆ, ਮੈਂ ਲਿਖਣਾ ਸ਼ੁਰੂ ਕਰ ਦਿੱਤਾ। ਕਹਿੰਦਾ, ਮੈਂ ਕਿਹਾ ਇਹਨੇ ਠੀਕ ਹੋ ਜਾਏ। ਕਹਿੰਦਾ ਅਜਮਾਇਆ ਹੋਇਆ ਨੁਸਖਾ ਹੈ, ਤੂੰ ਖਾ ਤਾਂ ਸਹੀ। ਪਰ ਮੈਂ ਕਿਹਾ ਤੂੰ ਪਹਿਲਾਂ ਅਜਮਾਇਆ ਕਿੱਥੇ ਹੈ? ਕਹਿੰਦਾ ਮੇਰੇ ਫੁੱਫੜ ਜੀ ਨੂੰ ਇੱਕ ਵਾਰੀ ਸਿਰ ਦਰਦ ਹੋਈ ਸੀ ਬਹੁਤ ਜ਼ਿਆਦਾ ਅੱਧੇ ਸਿਰ ਦੀ, ਉਹਨਾਂ ਨੂੰ ਇਹ ਦਿੱਤਾ ਸੀਗਾ। ਤੇ ਮੈਂ ਕਿਹਾ ਠੀਕ ਹੋ ਗਏ ਸੀ? ਕਹਿੰਦਾ ਠੀਕ ਨਹੀਂ ਹੋਏ ਸੀਗੇ, ਪਰ ਥੋੜ੍ਹੀ ਦੇਰ ਬਾਅਦ ਪੂਰੇ ਹੋ ਗਏ ਸੀਗੇ। ਉਹ ਮੈਂ ਕਿਹਾ ਭਰਾਵਾ ਐਡਾ ਵੱਡਾ ਨੁਸਖਾ ਮੈਨੂੰ ਪੂਰੇ ਕਰਨ ਵਾਸਤੇ ਲਿਖਾਇਆ ਈ। ਕਈ ਲੋਕਾਂ ਨੂੰ ਸ਼ੌਂਕ ਹੁੰਦਾ ਦਵਾਈਆਂ ਇਕੱਠੀਆਂ ਕਰਨ ਦਾ। ਦਵਾਈਆਂ ਇਕੱਠੀਆਂ ਕਰੀ ਜਾਣਗੇ, ਕਰੀ ਜਾਣਗੇ, ਕਿਸੇ ਕੋਲੋਂ ਕੋਈ ਇਲਾਜ ਪੁੱਛ ਲਿਆ, ਕਿਸੇ ਕੋਲੋਂ ਕੋਈ ਪੁੱਛ ਲਿਆ, ਕੋਈ ਕੋਈ ਕੁਛ ਘਰਾਂ 'ਚ ਦਵਾਈਆਂ ਇਕੱਠੀਆਂ ਹੋ ਜਾਂਦੀਆਂ। ਦਵਾਈਆਂ ਇਕੱਠੀਆਂ ਕਰਨਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਇਹਨਾਂ ਨੂੰ ਜੇ ਤੁਹਾਡੇ ਕੰਮ ਦੀਆਂ ਨਹੀਂ ਹੈ ਤਾਂ ਸੁੱਟ ਦਿਓ। ਕਈ ਵਾਰੀ ਐਕਸਪਾਇਰ ਵੀ ਹੋ ਜਾਂਦੀਆਂ ਪਈਆਂ ਪਈਆਂ ਅਤੇ ਉਹ ਗਲਤੀ ਨਾਲ ਖਾਧੀਆਂ ਜਾਂਦੀਆਂ। ਮੇਰੀ ਵਾਈਫ ਇੱਕ ਦਿਨ ਮੈਨੂੰ ਕਹਿੰਦੀ ਮੂੰਹ ਖੋਲ੍ਹੋ। ਮੈਂ ਮੂੰਹ ਖੋਲ੍ਹਿਆ, ਉਹਨੇ ਮੇਰੇ ਮੂੰਹ 'ਚ ਤਿੰਨ ਗੋਲੀਆਂ ਪਾ ਤੀਆਂ। ਮੈਂ ਕਿਹਾ ਕਾਹਦੀਆਂ ਗੋਲੀਆਂ? ਕਹਿੰਦਾ ਪਾਣੀ ਪੀਓ। ਮੈਂ ਪਾਣੀ ਵੀ ਪੀ ਲਿਆ। ਮੈਨੂੰ ਟੈਨਸ਼ਨ ਹੋ ਗਈ, ਮੈਨੂੰ ਕਾਹਦੀਆਂ ਗੋਲੀਆਂ ਖਵਾਈਆਂ ਈ? ਕਹਿੰਦੀ ਇੱਕ ਸਿਰ ਦਰਦ ਦੀ ਹੈ, ਇੱਕ ਜ਼ੁਕਾਮ ਦੀ ਹੈ, ਇੱਕ ਪੇਟ ਦਰਦ ਦੀ ਹੈ। ਮੈਂ ਕਿਹਾ ਨਾ ਮੇਰਾ ਸਿਰ ਦਰਦ ਹੁੰਦਾ ਪਿਆ, ਨਾ ਮੈਨੂੰ ਜ਼ੁਕਾਮ ਹੈ, ਨਾ ਮੇਰਾ ਪੇਟ ਦਰਦ ਹੁੰਦਾ ਪਿਆ, ਮੈਨੂੰ ਕਾਹਦੇ ਵਾਸਤੇ ਖਵਾਈਆਂ ਈ? ਕਹਿੰਦੀ ਮੈਂ ਸਫਾਈ ਕਰਦੀ ਪਈ ਸੀਗੀ, ਚਾਰ ਪੰਜ ਦਿਨਾਂ 'ਚ ਇਹਨਾਂ ਨੇ ਐਕਸਪਾਇਰ ਹੋ ਜਾਣਾ। ਮੈਂ ਕਿਹਾ ਘੱਟੋ ਘੱਟ ਤੁਹਾਨੂੰ ਤਾਂ ਖਵਾਵਾਂ। ਤੇ ਦੋਸਤੋ ਅੱਜ ਅਸੀਂ ਗੱਲਬਾਤ ਕੀਤੀ ਸੈਲਫ ਮੈਡੀਕੇਸ਼ਨ ਬਾਰੇ, ਯਾਨੀ ਕਿ ਆਪਣਾ ਇਲਾਜ ਆਪੇ ਹੀ ਕਰਨਾ। ਤੇ ਜ਼ਰੂਰ ਬਚੋ, ਸੈਲਫ ਮੈਡੀਕੇਸ਼ਨ ਨਾ ਕਰੋ, ਆਪਣਾ ਇਲਾਜ ਆਪ ਨਾ ਕਰੋ, ਕਿਸੇ ਕੁਆਲੀਫਾਈਡ ਡਾਕਟਰ ਕੋਲ ਜਾਓ, ਉਹਦੇ ਕੋਲੋਂ ਦਵਾਈ ਪੁੱਛ ਕੇ ਉਹ ਬਾਜ਼ਾਰ ਚੋਂ ਕੈਮਿਸਟ ਸ਼ਾਪ ਤੋਂ ਲੈ ਕੇ ਖਾਓ। ਆਪ ਤੁਸੀਂ ਇਹੋ ਜਿਹਾ ਰਿਸਕ ਨਾ ਲਓ, ਇਹਦੇ ਬਹੁਤ ਸਾਈਡ ਇਫੈਕਟ ਨੇ। ਇੱਕ ਬਿਮਾਰੀ ਨੂੰ ਠੀਕ ਕਰਨ ਕਰਕੇ ਹੋਰ ਬਿਮਾਰੀਆਂ ਲੱਗ ਸਕਦੀਆਂ ਨੇ। ਤੇ ਦੋਸਤੋ ਮਿਲਾਂਗੇ ਅਗਲੇ ਹਫਤੇ ਐਸੇ ਸਮੇਂ, ਐਸੇ ਚੈਨਲ ਤੇ, ਐਸੇ ਪ੍ਰੋਗਰਾਮ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ, ਯਾਨੀ ਕਿ ਪ੍ਰੋਗਰਾਮ ਕੁਝ ਤੇ ਕਰੋ ਵਿਚਾਰ।